ਜੀ ਅੱਜ ਮਾਰਨਿੰਗ ਤਕਰੀਬਨ ਸਵਾ 10 ਵਜੇ ਦੇ ਕਰੀਬ ਇੱਕ ਇੰਟਰਨੈਸ਼ਨਲ ਬਾਰਡਰ ਕ੍ਰੋਸ ਕਰਕੇ ਫੈਂਸ ਦੇ ਨਜ਼ਦੀਕ ਪਾਕਿਸਤਾਨ ਸਾਈਡ ਤੋਂ ਇੱਕ ਵਿਅਕਤੀ ਜਿਹੜਾ ਹੈਗਾ ਉਹ ਫੜਿਆ ਗਿਆ ਉਹਦੀ ਪੁਸ਼ਗਿਸ਼ ਤੋਂ ਪਤਾ ਲੱਗਾ ਕਿ ਇਹ ਅਫਗਾਨ ਨੈਸ਼ਨਲਸ ਆ ਔਰ ਇਹਦੀ ਡਿਟੇਲਸ ਅਸੀਂ ਰਿਵੀਲ ਨਹੀਂ ਕਰ ਸਕਦੇ ਕਿਉਂਕਿ ਇਹ ਪਾਕਿਸਤਾਨ ਦੇ ਜ਼ਰੀਏ ਇੰਡੀਆ ਵਾਲੇ ਪਾਸੇ ਦਾਖਲ ਹੋ ਰਿਹਾ ਸੀ ਅ ਜ਼ਿਕਰ ਜੋਗਾ ਕਿ ਇਹਦੇ ਕੋਲ ਕੋਈ ਹਥਿਆਰ ਜਾਂ ਕੋਈ ਉਸ ਤਰ੍ਹਾਂ ਦੀ ਵਸਤੂ ਨਹੀਂ ਮਿਲੀ ਸਿਰਫ ਪਾਕਿਸਤਾਨ ਦੇ ਕੁਝ ਕਰੰਸੀ ਨੋਟ ਨੇ ਤੇ ਇਹਦੇ ਅੱਗੇ ਅਸੀਂ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕਰ ਰਹੇ ਆ ਸਾਡੇ ਕੋਲ ਜਿਹੜੀ ਜੁਆਇੰਟ ਇੰਟਰੋਗੇਸ਼ਨ ਆ ਉਸ ਤੋਂ ਹੋਰ ਗੱਲਾਂ ਦਾ ਜਿਹੜਾ ਪਤਾ ਲੱਗੇਗਾ ਕਿ ਕਿਸ ਮਨਸਕ ਬਕਸਰ ਦੇ ਨਾਲ ਇੰਟਰਨੈਸ਼ਨਲ ਬਾਰਡਰ ਦੇ ਨਜ਼ਦੀਕ ਆਇਆ ਸੀ